ਅਜਸਵੇਰੇ ਕਰੀਬਨ 3 ਵਜੇ ਬਟਾਲਾ ਪੁਲਿਸ ਨੂੰ ਕਿਸੇ মিডিਆ ਪਰਸਨ ਵੱਲੋਂ ਇੱਕ ਕੁਇਰੀ ਆਈ ਸੀਗੀ ਕਿ ਜਿਹੜਾ ਖਿਲਾ ਲਾਲ ਸਿੰਘ ਪੁਲਿਸ ਸਟੇਸ਼ਨ ਹੈ ਉੱਥੇ ਕੋਈ ਬਲਾਸਟ ਹੋਇਆ ਹੈ ਤਾਂ ਇਸ ਕੁਇਰੀ ਨੂੰ ਬਟਾਲਾ ਪੁਲਿਸ ਨੇ ਇਨਪੁਟ ਮੰਨਦੇ ਹੋਏ ਉੱਥੇ ਇਮੀਡੀਏਟਲੀ ਟੀਮਸ ਡਿਸਪੈਚ ਕਰਦੀਆਂ ਤਾਂ ਟੀਮਸ ਜਿਹੜੀਆਂ ਸੀਗੇ ਦੇ ਵਰ ਲੈਡ ਬਾਈ ਜੀਓ ਰੈਂਕ ਆਫਸਰਸ ਤਾਂ ਉੱਥੇ ਸਭ ਤੋਂ ਪਹਿਲਾਂ ਜਿਹੜੀ ਪੁਲਿਸ ਸਟੇਸ਼ਨ ਦੀ ਬਿਲਡਿੰਗ ਹੈ ਉਹ ਚੈੱਕ ਕੀਤੀ ਗਈ ਪਰ ਉੱਥੇ ਕੋਈ ਸਾਈਨ ਨਹੀਂ ਸੀਗਾ ਕਿਸੇ ਤਮਾਕੇ ਦਾ ਜਾਂ ਐਕਸਪਲੋਜ਼ਨ ਦਾ ਬਟ ਫਿਰ ਵੀ ਐਸ ਅ ਮੈਂਟਰ ਆਫ ਪ੍ਰੀਕਾਸ਼ਨ ਅਸੀਂ ਉਸ ਤੋਂ ਬਾਅਦ ਥਾਣੇ ਦੇ ਬਾਹਰ ਲਾ ਜਿਹੜਾ ਏਰੀਆ ਹੈ ਦ ਵਿਸਿਨਿਟੀ ਏਰੀਆ ਆਫ ਦ ਪੁਲਿਸ ਸਟੇਸ਼ਨ ਉਹ ਵੀ ਡੀਟੇਲਸ ਅਸੀਂ ਸਰਚ ਕਰ ਲਿਆ ਬਟ ਕਿਤੇ ਵੀ ਕੋਈ ਕਿਸੇ ਪ੍ਰਕਾਰ ਦਾ ਕੋਈ ਸੁਰਾਗ ਨਹੀਂ ਸੀਗਾ ਕਿਸੇ ਤਮਾਕੇ ਦਾ ਜਾਂ ਕੋਈ ਸਾਈਨ ਨਹੀਂ ਸੀਗਾ ਕਿਸੇ ਐਕਸਪਲੋਸ਼ਨ ਦਾ ਤਾਂ ਇਨਫੈਕਟ ਅਸੀਂ ਬੜੀ ਪ੍ਰੋਲੋਂਗਡ ਇਹਦੇ ਵਿੱਚ ਸਰਚ ਕੀਤੀ ਤਾਂ ਸਵੇਰੇ ਉਥੇ ਮੀਡੀਆ ਦੇ ਸਾਥੀ ਵੀ ਆਏ ਸੀਗੇ ਉਹਨਾਂ ਨੇ ਵੀ ਵੇਖ ਲਿਆ ਕਿ ਉਥੇ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਹੈ ਉਹਦੇ ਦੇਚ ਡਵੈਲਪਮੈਂਟ ਇਹ ਹੈ ਕਿ ਇੱਕ ਹੈਪੀ ਪਸ਼ਿਆ ਨਾਮ ਦਾ ਇੱਕ ਟੈਰਰਿਸਟ ਹੈ ਯੂਐਸ ਬੇਸਡ ਤਾਂ ਉਸਨੇ ਆਪਣੇ ਸੋਸ਼ਲ ਮੀਡੀਆ ਤੇ ਬਲਾਸਟ ਦੀ ਜ਼ਮਵਾਰੀ ਕਬੂਲ ਕਰਤੀ ਤਾਂ ਉਸ ਬੇਸਿਸ ਤੇ ਇਹਦੇਚ ਐਕਸਪਲੋਜ਼ਨ ਐਕਟ ਦੇ ਤਹਿਤ ਅਸੀਂ ਪਰਚਾ ਦਰਜ ਕਰ ਲਿਆ ਤਾਂ ਅਸੀਂ ਇਹਦੇਚ ਤਫ਼ਤੀਸ਼ ਸਟਾਰਟ ਕੀਤੀ ਹੈ ਤਾਂ ਡੂਰਿੰਗ ਦਾ ਕੋਰਸ ਆਫ ਇਨਵੈਸਟੀਗੇਸ਼ਨ ਇਫ ਇਟ ਇਜ਼ ਸਬਸਟੈਂਸ਼ੀਏਟਿਡ ਕਿ ਉਥੇ ਬਲਾਸਟ ਹੋਇਆ ਤਾਂ ਉਹਦੇ ਵਿੱਚ ਜਿਹੜੇ ਕਲਪਰੇਟਸ ਹੈ ਦੇ ਵਿਲ ਬੀ ਮੀਟ ਵਿਦ ਐਗਜ਼ੈਂਪਲਰੀ ਪਨਿਸ਼ਮੈਂਟ